ਕਿਸਾਨ ਵੀਰੋ, ਆਹ ਕਣਕ ਸਭ ਤੋਂ ਸੌਖੇ ਅਤੇ ਸਸਤੇ ਤਰੀਕੇ ਨਾਲ ਬੀਜੀ ਗਈ ਹੈ ਪਿੰਡ ਫਕਰਸਰ ਥੇੜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਇਹ ਤਰੀਕਾ ਕੀ ਆ, ਸੌਖਾ ਕਿਵੇਂ ਆ, ਸਸਤਾ ਕਿਵੇਂ ਆ, ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰੇ ਧਿਆਨ ਨਾਲ ਦੇਖਿਓ, ਕੱਲੀ ਕੱਲੀ ਗੱਲ ਗੌਰ ਨਾਲ ਸੁਣਿਓ। ਆਪਾਂ ਮੌਜੂਦ ਆ ਬਾਈ ਰਮਨਦੀਪ ਸਿੰਘ ਸਿੱਧੂ ਹੁਣਾਂ ਦੇ ਨਾਲ ਤੇ ਇਹਨਾਂ ਨੇ ਇਸ ਤਰੀਕੇ ਦੀ ਖੋਜ ਕੀਤੀ ਆ। ਤਾਂ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਹੈਪੀ ਸੀਡਰ ਦੇ ਨਾਲ mulching ਵਾਲੀ ਕਣਕ ਬੀਜੀ ਗਈ ਆ ਤੇ ਸਿਰਫ ਖਰਚਾ ਆਇਆ 400 ਰੁਪਏ ਪ੍ਰਤੀ ਏਕੜ। ਤੇ ਇਹ ਤਰੀਕਾ ਬਾਈ ਜੀ ਨੇ ਖੋਜਿਆ, ਆਪਾਂ ਇਹਨਾਂ ਨਾਲ ਗੱਲ ਕਰਦੇ ਆ ਤੇ ਇਹਦਾ ਰਿਜ਼ਲਟ ਵੀ ਇਹਨਾਂ ਤੋਂ ਪੁੱਛਦੇ ਆ ਤੇ ਕਿੰਨੇ ਵਾਹਣ 'ਚ ਇਹਨਾਂ ਨੇ ਇਹ ਕਣਕ ਬੀਜੀ ਆ ਉਹ ਵੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਤੁਸੀਂ ਇਹ ਜਿਹੜੀ ਤਬਦੀਲੀ ਲਿਆਂਦੀ mulching ਵਾਲੀ ਕਣਕ ਬੀਜਣ ਦੇ ਤਰੀਕੇ 'ਚ, ਉਹ 101% ਕਾਮਯਾਬ ਆ।
ਹਾਂਜੀ, ਹਾਂਜੀ ਹਾਂਜੀ।
ਤੇ ਉਹਦਾ ਸਬੂਤ ਇਹ ਆ ਕਿ ਤੁਸੀਂ ਇੱਕ ਅੱਧਾ ਨਹੀਂ ਕਈ ਏਕੜ ਬੀਜੇ ਆ।
ਹਾਂਜੀ।
ਤਾਂ ਪਹਿਲਾਂ ਤਾਂ ਇਹ ਦੱਸ ਦਿਓ ਵੀ ਇਸ ਵਾਰ ਹੈਪੀ ਸੀਡਰ ਨਾਲ mulching ਵਾਲੀ ਕਣਕ ਕਿੰਨੇ ਕਿੱਲੇ ਬੀਜੀ ਆ?
30 ਕਿੱਲੇ ਜੀ।
30 ਕਿੱਲੇ ਬੀਜੀ ਆ।
ਹਾਂਜੀ।
ਤੇ ਪਹਿਲੇ ਸੀਜ਼ਨ ਕਿੰਨੇ ਕਿੱਲੇ ਬੀਜੀ ਸੀ?
ਪਹਿਲੇ ਸੀਜ਼ਨ 12 ਕਿੱਲੇ ਬੀਜੀ ਸੀ
ਜੀ। ਹੈਪੀ ਸੀਡਰ ਦੇ ਵਿੱਚ ਇੱਕ ਛੋਟੀ ਜਿਹੀ ਮੋਡੀਫਿਕੇਸ਼ਨ ਕਰਕੇ mulching ਵਾਲੀ ਤਕਨੀਕ ਨੂੰ ਇਹਨਾਂ ਨੇ ਪੂਰਾ ਹੀ ਸੌਖਾ ਕਰਤਾ, ਪੂਰਾ ਹੀ ਸਸਤਾ ਕਰਤਾ।
ਹਾਂਜੀ।
ਉਹਦੇ ਵਿੱਚ ਜਿਹੜੀ ਮਿਹਨਤ ਸੀਗੀ ਉਹ ਬਹੁਤ ਘਟ ਗਈ। ਤੇ ਪਿਛਲੇ ਸੀਜ਼ਨ ਵਾਹਣ ਗਿੱਲੇ ਰਹਿਣ ਕਰਕੇ mulching ਵਾਲੀ ਕਣਕ ਬੀਜੀ ਨਹੀਂ ਜਾ ਸਕੀ ਸੀ।
ਨਹੀਂ ਬੀਜੀ ਜਾ।
ਤੇ ਇਸ ਵਾਰ ਬਾਈ ਜੀਆਂ ਨੇ ਮੌਸਮ ਦੇ ਸਾਥ ਦੇਣ ਕਰਕੇ ਜਿਹੜੀ ਹੈਗੀ ਆ ਪੂਰੇ 30 ਏਕੜ ਕਣਕ ਜਿਹੜੀ ਹੈਗੀ ਆ ਆਪਦੀ ਤੇ 1 ਏਕੜ ਤੁਹਾਡੇ ਮਿੱਤਰ ਨੇ ਵੀ ਬੀਜਿਆ, ਤਾਂ 31 ਏਕੜ ਕਣਕ ਜਿਹੜੀ ਹੈਗੀ ਆ mulching ਵਾਲੀ ਹੈਪੀ ਸੀਡਰ ਦੇ ਨਾਲ ਬੀਜੀ ਗਈ ਆ।
ਹਾਂਜੀ ਹਾਂਜੀ।
ਸੋ ਕਣਕ ਬੀਜਣ ਦਾ ਇਹ ਜਿਹੜਾ ਸਭ ਤੋਂ ਸੌਖਾ ਤੇ ਸਸਤਾ ਤਰੀਕਾ ਇਹ ਕੀ ਆ, ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਆਪਾਂ ਜਦੋਂ ਪਹਿਲੇ ਸਾਲ mulching ਵਾਲੀ ਕਣਕ ਰੀਪਰ ਨਾਲ ਬੀਜੀ ਸੀ 3 ਏਕੜ, ਉਹਦੇ ਮੁਕਾਬਲੇ ਇਹਦੇ 'ਚ ਕੀ ਫਰਕ ਆ ਤੇ ਇਹਦਾ ਇਹ ਤਰੀਕਾ ਕਿਉਂ ਅਪਣਾਉਣਾ ਚਾਹੀਦਾ?
ਹਾਂਜੀ ਹਾਂਜੀ ਹਾਂਜੀ। ਇਹਦੇ 'ਚ ਜੀ ਇਹ ਹੈ ਵੀ ਉਹ ਜਿਹੜਾ ਹੈਗਾ ਤਰੀਕਾ, ਉਹਦੇ 'ਚ ਲੇਬਰ ਦਾ ਕੰਮ ਜ਼ਿਆਦਾ ਹੈ, ਥੋੜ੍ਹੀ ਜਿਹੀ ਟੈਨਸ਼ਨ ਜ਼ਿਆਦਾ ਹੈ, ਢੇਰੀਆਂ ਢੂਰੀਆਂ ਖਿਲਾਰਨੀਆਂ ਪੈਂਦੀਆਂ ਜਦੋਂ ਆਪਾਂ ਰੀਪਰ ਮਾਰਦੇ ਹਾਂ ਅਤੇ ਫਸਲ ਇੱਕ ਸਾਰ ਨਹੀਂ ਹੁੰਦੀ ਗੀ।
ਜੀ। ਹੂੰ
ਇਹਦੇ 'ਚ ਇਹ ਹੈ ਵੀ ਆਪਣੀ ਇੱਕ ਸਾਰ ਬਿਜਾਈ ਹੁੰਦੀ ਹੈ, ਮੰਨ ਲਓ ਖਾਦ ਅਤੇ ਜਿਹੜਾ ਬੀਜ ਆ ਉਹ ਇੱਕ ਸਾਰ ਪੈਂਦਾ ਜਿੰਨਾ ਆਪਾਂ ਪਾਉਣਾ, ਅਤੇ ਕੋਈ ਵੀ ਜਗ੍ਹਾ ਵਿਹਲੀ ਨਹੀਂ ਰਹਿੰਦੀ।
ਹੂੰ ਜੀ। ਸੋ ਤੁਹਾਡੇ ਧਿਆਨ 'ਚ ਲਿਆ ਦਈਏ ਦੋਸਤੋ, ਜਦੋਂ ਆਪਾਂ mulching ਵਾਲੀ ਕਣਕ ਬੀਜਦੇ ਹਾਂ ਰੀਪਰ ਦੇ ਨਾਲ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਕਿਤੇ ਕਿਤੇ ਵੱਡੇ ਵੱਡੇ ਡੱਬ ਵੀ ਰਹਿ ਜਾਂਦੇ ਆ, ਬੀ ਇੱਕ ਸਾਰ ਛੱਟਾ ਵੀ ਨਹੀਂ ਆਉਂਦਾ ਕਈ ਬੰਦਿਆਂ ਤੋਂ, ਤੇ ਕਈ ਵਾਰੀ ਰੀਪਰ ਦੇ ਦਾਤ ਆ ਜਿਹੜੇ ਉਹ ਬੀਜ ਨੂੰ ਵੀ ਆਸੇ-ਪਾਸੇ ਕਰ ਦਿੰਦੇ ਆ, ਢੇਰੀਆਂ ਢੂਰੀਆਂ ਖਿਲਾਰਨੀਆਂ ਪੈਂਦੀਆਂ।
ਹਾਂਜੀ
ਤਾਂ ਇਹਦੇ ਵਿੱਚ ਕੀ ਹੈਗਾ ਕਿ ਕਣਕ ਜਿਹੜੀ ਹੈਗੀ ਆ ਲਾਈਨਾਂ ਦੇ ਵਿੱਚ ਬੀਜੀ ਜਾਂਦੀ ਆ, ਕੇਰਾ ਹੁੰਦਾ ਜ਼ਮੀਨ ਦੇ ਉੱਤੇ ਇੱਕਸਾਰ, ਤੇ ਫਿਰ ਪਾਣੀ ਲਾਉਣ ਤੋਂ ਬਾਅਦ ਕਣਕ ਲਾਈਨਾਂ ਦੇ ਵਿੱਚ ਜੰਮਦੀ ਆ।
ਹਾਂਜੀ।
ਤੇ ਆਹ ਤੁਸੀਂ ਦੇਖ ਰਹੇ ਹੋ mulching wali kanak ਇੱਕਸਾਰ ਜਿਹੜੇ ਹੈਗੇ ਆ ਸਿਆੜਾਂ ਦੇ ਵਿੱਚ ਉੱਗੀ ਹੋਈ ਆ। ਤਾਂ ਬਾਈ ਜੀ, ਇਹ ਫਿਰ ਕਿਵੇਂ ਸੰਭਵ ਹੋਇਆ ਸਿਆੜਾਂ ਦੇ ਵਿੱਚ ਬੀਜਣਾ?
ਇਹ ਆਪਣੇ ਪੁਰਾਣਾ ਹੈਪੀ ਸੀਡਰ ਸੀਗਾ, ਬੇਕਾਰ ਪਿਆ ਸੀ ਕਿਉਂਕਿ ਲੋਕਾਂ ਨੇ ਉਹਨੂੰ ਫੇਲ ਕਰਤਾ। ਉਹਦੇ 'ਚ ਥੋੜ੍ਹਾ ਜਿਹਾ ਮਤਲਬ ਸੁਧਾਰ ਕਰਕੇ ਅਸੀਂ ਆਪਦਾ ਦਿਮਾਗ ਲਾਇਆ ਅਤੇ ਫਿਰ ਇਹ ਤਜਰਬਾ ਕਰਿਆ।
ਹੂੰ ਕੀ ਸੁਧਾਰ ਲਿਆਂਦਾ ਸੀ?
ਅਤੇ ਉਹਦੇ ਜਿਹੜੀਆਂ ਫਾਲੀਆਂ ਹੁੰਦੀਆਂ, ਜਿਹੜਾ ਕਿ ਉਹ ਧਰਤੀ ਦੇ ਵਿੱਚ, ਹਾਂ, ਝਿਰੀ ਪਾਉਂਦੀਆਂ, ਵਿੱਚ ਬੀਜ ਸੁੱਟਦੀਆਂ, ਉਹ ਖੋਲ੍ਹਤੀਆਂ ਅਤੇ ਉਹਦੇ ਪਿੱਛੇ ਪਾਈਪਾਂ ਵੈਲਡਿੰਗ ਕਰਕੇ ਅਤੇ ਪੋਰ ਉਹਦੇ ਵਿੱਚ ਫਸਾ ਕੇ ਅਤੇ ਉਹਨੂੰ ਉਸੇ ਤਰ੍ਹਾਂ ਹੀ ਚਲਾਇਆ, ਤਾਂ ਉਹ ਬੀਜ ਜਿਹੜਾ ਜ਼ਮੀਨ ਦੇ ਉੱਤੇ ਕਿਰਦਾ ਗਿਆ ਅਤੇ ਮੂਹਰੇ ਜਿਹੜੀਆਂ ਛੁਰੀਆਂ ਉਹ mulching ਕਰੀ ਗਈਆਂ, ਨਾਲੇ ਉਹਦੀ ਮੁੱਢਾਂ ਦੀ ਕਟਾਈ ਕਰੀ ਗਈਆਂ।
ਝਿਰੀ ਪਾਉਂਦੀਆਂ। ਹੂੰ ਹੂੰ ਕਰਚੇ ਵੱਢੀ ਗਈਆਂ। ਸੋ ਦੋਸਤੋ, ਹੈਪੀ ਸੀਡਰ ਦੇ ਵਿੱਚ ਇੱਕ ਨਿੱਕੀ ਜਿਹੀ ਮੋਡੀਫਿਕੇਸ਼ਨ ਕੀਤੀ। ਜਿਹੜੀਆਂ ਹੈਪੀ ਸੀਡਰ ਦੀਆਂ ਫਾਲੀਆਂ ਸੀ ਉਹ ਖੋਲ੍ਹਤੀਆਂ ਤੇ ਉਹਨਾਂ ਹੀ ਟਾਈਨਾਂ ਦੇ ਪਿੱਛੇ ਐਡੇ ਐਡੇ ਇੱਕ 3-3 4-4 ਇੰਚ ਦੇ ਗੋਲ ਪਾਈਪ ਵੈਲਡ ਕਰਤੇ ਲੋਹੇ ਦੇ, ਤੇ ਪੋਰ ਪਾਈਪ ਉਹਨਾਂ ਦੇ ਵਿੱਚ ਫਿਕਸ ਕਰਤੇ।
ਹਾਂਜੀ।
ਉਦੋਂ ਬਾਅਦ ਕੀ ਕਰਦੇ ਆ, ਖੇਤ ਦੇ ਵਿੱਚ ਜਿਹੜਾ ਝੋਨੇ ਦਾ ਪਰਾਲ ਹੁੰਦਾ ਲਾਈਨਾਂ ਦੇ ਵਿੱਚ ਸੁੱਟਿਆ, ਉਹਨੂੰ ਇੱਕ ਵਾਰੀ ਸੱਜੇ ਖੱਬੇ ਖੰਡਾਤਾ ਤੇ ਖੜੇ ਮੁੱਢਾਂ ਦੇ ਵਿੱਚ ਹੈਪੀ ਸੀਡਰ ਤੋਰ ਲੈਂਦੇ ਆ, ਬੀਜ ਤੇ ਖਾਦ ਉਹਦੇ ਵਿੱਚ ਪਾ ਕੇ।
ਹਾਂ।
ਤੇ ਉਹ ਹੈਪੀ ਸੀਡਰ ਨੂੰ ਤੋਰਨ ਵਾਸਤੇ 50 ਹਾਰਸ ਪਾਵਰ ਟਰੈਕਟਰ ਦੀ ਲੋੜ ਹੀ ਪੈਂਦੀ ਹੈ, ਕਿਉਂਕਿ ਹੁਣ ਝਿਰੀ ਤਾਂ ਪਾਉਣੀ ਨਹੀਂ।
ਹਾਂਜੀ ਹਾਂਜੀ।
ਹੈਪੀ ਸੀਡਰ ਤੁਰਿਆ ਜਾਂਦਾ ਟਰੈਕਟਰ ਦੇ ਮਗਰ ਤੇ ਬੀਜ ਦਾ ਜ਼ਮੀਨ ਉੱਤੇ ਕੇਰਾ ਕਰਦਾ ਜਾਂਦਾ, ਹੈਪੀ ਸੀਡਰ ਦੀਆਂ ਛੁਰੀਆਂ ਮੁੱਢ ਵੱਢੀ ਜਾਂਦੀਆਂ ਤੇ ਉਨੀ ਕੁ mulching ਬੀਜ ਦੇ ਉੱਤੇ ਆਪਣੇ ਆਪ ਹੀ ਹੋਈ ਜਾਂਦੀ ਹੈ ਜਿੰਨੀ ਕੁ ਬੀਜ ਨੂੰ ਚਾਹੀਦੀ ਹੈ।
ਹਾਂਜੀ।
ਤੇ ਇਸ ਤਰੀਕੇ ਨਾਲ ਕਣਕ ਬੀਜਣ ਤੋਂ ਬਾਅਦ ਨਾ ਢੇਰੀਆਂ ਬਣਦੀਆਂ ਤੇ ਨਾ ਹੀ ਢੇਰੀਆਂ ਖਿੰਡਾਉਣ ਦੀ ਲੋੜ ਪੈਂਦੀ ਹੈ।
ਹਾਂਜੀ।
ਕਣਕ ਵੀ ਲਾਈਨਾਂ 'ਚ ਉੱਗਰਦੀ ਹੈ, ਇੱਕਸਾਰ ਉੱਗਰਦੀ ਹੈ ਤੇ ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ। ਤੇ ਸਾਰਾ ਵਾਹਣ ਇੱਕਸਾਰ ਜੰਮਿਆ ਹੋਣ ਕਰਕੇ ਧਾਰਾਂ ਬੰਨ੍ਹ ਕੇ ਬੰਦੇ ਦਾ ਜਿਹੜਾ ਦਿਲ ਹੈ ਉਹ ਡੋਲਦਾ ਨਹੀਂ। ਰੀਪਰ ਵਾਲੀ mulching wali kanak 'ਚ ਬੰਦੇ ਦਾ ਦਿਲ ਡੋਲਦਾ, ਉਹ ਡੂਢ ਮਹੀਨਾ ਭੈੜੀ ਜਿਹੀ ਲੱਗੀ ਜਾਂਦੀ ਹੈ, ਇਹ ਉਵੇਂ ਭੈੜੀ ਵੀ ਨਹੀਂ ਲੱਗਦੀ।
ਹਾਂ।
ਤੇ ਬਾਈ ਜੀ, ਇਹਨੂੰ ਜਦੋਂ ਆਪਾਂ ਇਹ ਕੇਰਾ ਕਰਦੇ ਹਾਂ ਹੈਪੀ ਸੀਡਰ ਦੇ ਨਾਲ, ਕਿੰਨਾ ਖਰਚਾ ਆ ਜਾਂਦਾ ਕਿੱਲੇ ਦਾ?
ਹਾਂਜੀ। ਇਹਦੇ 'ਚ ਬਸ 400 ਰੁਪਈਆ ਮੰਨ ਕੇ ਚੱਲੋ ਤੁਸੀਂ, 4 ਕੁ ਲੀਟਰ ਡੀਜ਼ਲ ਮੱਚਦਾ, 4 4.5 ਲੀਟਰ।
ਜੀ? ਤਾਂ ਵੀ 400 ਰੁਪਏ ਦੇ ਡੀਜ਼ਲ ਨਾਲ ਇਹ ਕਣਕ ਬੀਜੀ ਗਈ ਤੇ ਇਦੋਂ ਸੌਖਾ ਤੇ ਸਸਤਾ ਤਰੀਕਾ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਕਣਕ ਬੀਜਣ ਦਾ। ਨਾਲੇ ਤਾਂ ਪਰਾਲੀ ਸਾਂਭ ਗਈ, ਅੱਗ ਲਾਉਣ ਦੀ ਲੋੜ ਨਹੀਂ ਪਈ ਤੇ ਵਾਹਣ ਨੂੰ ਵੀ ਵਾਹੁਣ ਦੀ ਲੋੜ ਨਹੀਂ ਪਈ।
ਹਾਂਜੀ।
ਵਾਹਣ ਵਾਹੁਣ ਤੇ ਆਪਾਂ ਨੂੰ ਪਤਾ 2,500-3,000 ਰੁਪਿਆ ਖਰਚਾ ਆ ਜਾਂਦਾ ਵਾਹ ਕੇ ਬੀਜਣ ਤੇ।
ਹਾਂਜੀ।
ਤੇ ਹੁਣ ਜਿਹਦੇ ਕੋਲੇ ਵੱਡੀ ਪੈਲੀ ਆ, ਜੇ ਉਹ ਸਾਰਾ ਵਾਹਣ ਵਾਹ ਕੇ ਬੀਜੇ ਤੇ ਲਾਗੇ ਲੱਗ ਜਾਂਦੇ ਆ ਤੇ ਢੂਈ ਦਾ ਬੁਰਾ ਹਾਲ ਹੋ ਜਾਂਦਾ। ਤੇ ਇੱਥੇ ਮੈਨੂੰ ਨਹੀਂ ਲੱਗਦਾ ਵੀ ਘੰਟੇ ਸਵਾ ਘੰਟੇ ਤੋਂ ਵੱਧ ਟਾਈਮ ਲੱਗਿਆ ਹੋਣਾ ਬਿਜਾਈ 'ਚ।
ਨਹੀਂ, ਇਹਦੇ ਤੇ ਮਤਲਬ ਪੌਣਾ ਕੁ ਘੰਟਾ ਹੀ ਲੱਗਦਾ ਬਸ।
ਪੌਣੇ ਘੰਟੇ 'ਚ ਕਿੱਲਾ ਬੀਜ ਕੇ ਬੰਦਾ ਵਿਹਲਾ, ਤੇ ਰੁਪਈਆ ਕਿੰਨਾ ਲੱਗਿਆ? 400। ਤੇ ਨਾ ਕੋਈ ਢੇਰੀਆਂ ਖਿਲਾਰਨ ਦੀ ਟੈਨਸ਼ਨ, ਨਾ ਕੋਈ ਹੋਰ ਯੱਬ ਵੀ ਡੱਬ ਪੈ ਗਏ ਵੱਡੇ ਵੱਡੇ ਜਾਂ ਉਹ ਹੋ ਗਿਆ।
ਹਾਂਜੀ।
ਤੁਹਾਡੀ ਕਣਕ 'ਚ ਕੋਈ ਡੱਬ?
ਨਹੀਂ ਜੀ, ਕੋਈ ਨਹੀਂ ਗਾ, ਇੱਕ ਸਾਰ।
ਤੇ ਹੁਣ ਇਹ 30 ਕਿੱਲੇ ਕਣਕ ਤੁਸੀਂ ਬੀਜੀ, ਕਿਸੇ ਤਰ੍ਹਾਂ ਦਾ ਕੋਈ ਤੌਖਲਾ ਤਾਂ ਨਹੀਂ ਮਨ 'ਚ?
ਹਾਂਜੀ। ਨਹੀਂ ਜੀ, ਨਹੀਂ ਨਹੀਂ, ਸਹੀ ਹੈ ਜਮਾਂ ਕੰਮ।
ਪੂਰੀ ਵਧੀਆ ਚੱਲ ਰਹੀ ਹੈ।
ਹਾਂਜੀ ਹਾਂਜੀ।
ਤਾਂ ਆਪਾਂ ਬੀ ਕਿੰਨਾ ਪਾਤਾ ਸੀ?
ਵੀ ਆਪਾਂ 38 ਕੁ ਕਿਲੋ ਪਿਆ।
38 ਕਿਲੋ ਬੀ ਪਾਇਆ ਕਿੱਲੇ ਦਾ, ਤੇ ਡੀਏਪੀ
ਡੀਏਪੀ ਇੱਕ ਗੱਟਾ।
ਇੱਕ ਗੱਟਾ। ਇਹਦੇ ਇਲਾਵਾ ਇਹਨੂੰ ਹੁਣ ਤੱਕ ਕਿੰਨੇ ਪਾਣੀ ਲੱਗ ਗਏ?
ਇਹਨੂੰ ਬਸ ਇੱਕ ਪਾਣੀ ਉਦੋਂ ਪਹਿਲਾਂ ਲਾਇਆ ਸ਼ੁਰੂ ਚ, ਇੱਕ ਬੀਜਣ ਵੇਲੇ, ਇੱਕ ਉਦੋਂ ਬਾਅਦ ਚ ਲੱਗਿਆ, ਦੋ ਪਾਣੀ ਲੱਗਿਆ, ਹੁਣ ਤੀਜਾ ਲਾਵਾਂਗੇ।
ਹਾਂਜੀ, ਬੀਜਣ ਵੇਲੇ। ਠੀਕ ਹੈ। ਉਹ ਪਾਣੀ ਤਾਂ ਆਪਾਂ ਮੰਨ ਲਈਏ ਰੌਣੀ ਹੈ ਜਿਹੜਾ ਉਹ ਪਾਣੀ ਲੱਗਿਆ, ਇਹਦਾ ਮਤਲਬ ਇਹਨੂੰ ਇੱਕ ਪਾਣੀ ਹੁਣ ਤੱਕ ਲੱਗ ਚੁੱਕਿਆ ਤੇ ਇੱਕ ਹੁਣ ਲਾਉਣਾ।
ਹਾਂਜੀ। ਹਾਂਜੀ। ਹੁਣ ਲਾਉਣਾ ਜਿਵੇਂ ਮੌਸਮ ਦੇ ਹਿਸਾਬ ਨਾਲ।
ਤੇ ਇਹਨੂੰ ਯੂਰੀਆ ਯਾਰੀਆ ਕਿੰਨਾ ਕੁ ਲੱਗ ਗਿਆ?
ਇਹਦੇ ਤਿੰਨ ਗੱਟੇ ਯੂਰੀਆ ਦੇ ਪਾਏ ਆ ਤੇ ਦੋ ਸਪਰੇਆਂ ਤਾਕਤ ਵਾਲੀਆਂ ਕਰੀਆਂ, ਉਹ ਜਿਹੜੀਆਂ ਤੁਸੀਂ ਦੱਸਦੇ ਹੁੰਦੇ ਹੋ, ਡੀਏਪੀ ਤੇ ਉਹਦੇ ਵਾਲੀਆਂ ਦਲਾਲ ਘੋਲ ਦੀਆਂ ਬਸ।
ਤੇ ਹੋਰ ਕੋਈ ਸਪਰੇ? ਗਲਾਲ ਘੋਲ ਦੀ। ਠੀਕ ਹੈ। ਸੋ ਬਾਈ 3 ਗੱਟੇ ਯੂਰੀਆ ਲੱਗਿਆ ਸਿਰਫ, 2 ਸਪਰੇਆਂ ਦਲਾਲ ਘੋਲ ਦੀਆਂ ਲੱਗੀਆਂ, ਤੇ ਕਣਕ ਤੁਹਾਡੇ ਸਾਹਮਣੇ ਆ, ਪੂਰੇ ਨਜ਼ਾਰੇ ਬੰਨ੍ਹਤੇ ਆ ਕਣਕ ਨੇ, ਬੰਦਾ ਵੀ ਪ੍ਰਸੰਨ ਆ। ਤੇ ਹੋਰ ਆਪਾਂ ਨੂੰ ਕੀ ਚਾਹੀਦਾ ਜੇ ਸਿਰਫ 400 ਰੁਪਏ ਕਿੱਲੇ ਦੇ ਵਿੱਚ ਇਹੋ ਜਿਹੀ ਕਣਕ ਖੜੀ ਹੋਵੇ ਖੇਤ 'ਚ, ਤੇ ਖਰਚਾ ਵੀ ਆਮ ਲੋਕਾਂ ਦੇ ਮੁਕਾਬਲੇ ਇਹਦੇ ਤੇ ਘੱਟ ਹੋਇਆ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।